ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੂਰਾ ਉੱਤਰ ਭਾਰਤ ਇਸ ਵੇਲੇ ਠੰਡ ਦੀ ਚਪੇਟ ਦੇ ਵਿੱਚ ਆ ਚੁੱਕਿਆ ਹੈ। ਹਾਲਾਂਕਿ ਉਚਲੇ ਹਿੱਸੇ ਨੇ ਜਿਹੜੇ ਹਿਮਾਚਲ ਪ੍ਰਦੇਸ਼ ਦੇ ਜਾਂ ਪਹਾੜੀ ਇਲਾਕਿਆਂ ਦੇ, ਉਹਨਾਂ ਦੇ ਉੱਤੇ ਬਰਫ਼ਬਾਰੀ ਹੋ ਰਹੀ ਹੈ, ਪਰ ਹੇਠਲੇ ਹਿੱਸਿਆਂ ਦੇ ਵਿੱਚ ਤਾਪਮਾਨ ਠੀਕ ਹੈ। ਪਰ ਹਿਮਾਚਲ ਪ੍ਰਦੇਸ਼ ਅਤੇ ਪਹਾੜੀ ਇਲਾਕਿਆਂ ਦੇ ਉਲਟ ਪੰਜਾਬ ਦਾ ਤਾਪਮਾਨ ਕਾਫੀ ਥੱਲੇ ਆ ਚੁੱਕਿਆ ਹੈ, ਯਾਨੀ ਕਿ ਪਾਰਾ ਕਾਫੀ ਡਾਊਨ ਹੋ ਚੁੱਕਿਆ ਹੈ। ਜੇਕਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਿਛਲੇ ਪਾਸੇ, ਤਾਂ ਧੁੰਦ ਦੀ ਚਾਦਰ ਨੇ ਪੂਰੇ ਇਲਾਕੇ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਹੈ। ਦਿਨ ਚੜ੍ਹ ਚੁੱਕਿਆ ਹੈ, ਪਰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅਜੇ ਸੂਰਜ ਨਹੀਂ ਨਿਕਲਿਆ। ਕੁੱਲ ਮਿਲਾ ਕੇ ਕਾਫੀ ਧੁੰਦ ਹੈ, ਕੋਹਰਾ ਪੈ ਰਿਹਾ ਹੈ, ਵਿਜ਼ੀਬਿਲਟੀ ਪ੍ਰਭਾਵਿਤ ਹੋ ਰਹੀ ਹੈ। ਤੇ ਅਸੀਂ ਵੀ ਇਸ ਖਬਰ ਨੂੰ ਇਸ ਕਰਕੇ ਤੁਹਾਡੇ ਤੱਕ ਨਸ਼ਰ ਕਰ ਰਹੇ ਹਾਂ ਕਿ ਤੁਸੀਂ ਜਦੋਂ ਵੀ ਕਿਤੇ ਵਹੀਕਲ ਲੈ ਕੇ ਜਾਂਦੇ ਹੋ ਜਾਂ ਕਿਤੇ ਘਰੋਂ ਸਵੇਰ ਵੇਲੇ ਨਿਕਲਦੇ ਹੋ, ਤਾਂ ਘੱਟੋ ਘੱਟ ਵਹੀਕਲ ਆਰਾਮ ਨਾਲ ਚਲਾਇਆ ਕਰੋ, ਆਪਣੀਆਂ ਫੋਗ ਲਾਈਟਸ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ। ਮੈਂ ਆਪਣੇ ਕੈਮਰਾਮੈਨ ਜੌਨਸਨ ਨੂੰ ਕਹਾਂਗਾ ਕਿ ਉਹ ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਉਣ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਲੋਹੜੀ ਦਾ ਤਿਉਹਾਰ ਅਸੀਂ ਮਨਾ ਚੁੱਕੇ ਹਾਂ। ਲੋਹੜੀ ਦੇ ਤਿਉਹਾਰ ਤੋਂ ਬਾਅਦ ਇਹੀ ਉਮੀਦ ਹੁੰਦੀ ਹੈ ਕਿ ਮੌਸਮ ਸਾਫ਼ ਹੋ ਜਾਵੇਗਾ, ਪਰ ਮੌਸਮ ਉਸੇ ਤਰ੍ਹਾਂ ਹੀ ਹੈ। ਸਗੋਂ ਲੋਹੜੀ ਦੇ ਤਿਉਹਾਰ ਤੋਂ ਪਹਿਲਾਂ ਵੀ ਜਿੰਨਾ ਕੋਹਰਾ ਸੀ, ਉਦੋਂ ਵੱਧ ਕੋਹਰਾ ਇਹ ਪੈਂਦਾ ਨਜ਼ਰ ਆ ਰਿਹਾ ਹੈ। ਧੁੰਦ ਦੀ ਚਾਦਰ ਹੈ, ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦੇ ਰਿਹਾ, ਵਿਜ਼ੀਬਿਲਟੀ ਜ਼ੀਰੋ ਹੋ ਚੁੱਕੀ ਹੈ। ਪੰਜਾਬ ਦੇ ਇੱਕ ਜ਼ਿਲ੍ਹੇ ਦਾ ਨਹੀਂ, ਕਈ ਜ਼ਿਲ੍ਹਿਆਂ ਦਾ ਇਹੀ ਹਾਲ ਹੈ ਜਿੱਥੇ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਤਾਂ ਵਾਹਨ ਚਾਲਕਾਂ ਨੂੰ ਵੀ ਅਸੀਂ ਬਾਰ-ਬਾਰ ਇਹੀ ਅਪੀਲ ਕਰਦੇ ਹੁੰਦੇ ਹਾਂ ਕਿ ਜਦੋਂ ਵੀ ਕਦੇ ਤੁਸੀਂ ਸੜਕ ਦੇ ਉੱਤੇ ਨਿਕਲਣਾ, ਐਮਰਜੈਂਸੀ ਦੇ ਵਿੱਚ ਜਾਣਾ ਹੈ, ਤਾਂ ਆਪਣੇ ਵਹੀਕਲ ਬਿਲਕੁਲ ਸਲੋ ਚਲਾਓ, ਅਗਲੇ ਵਹੀਕਲ ਤੋਂ ਥੋੜ੍ਹਾ ਜਿਹਾ ਗੈਪ ਜ਼ਰੂਰ ਰੱਖਿਆ ਕਰੋ, ਲਾਈਟਾਂ ਡਿੱਪਰ ਆਪਣੇ ਔਨ ਰੱਖਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਿਹੜਾ ਇਹ ਮੌਸਮ ਹੈ ਇਹ ਹਾਦਸਿਆਂ ਦਾ ਕਾਰਨ ਵੀ ਬਣਦਾ ਹੈ। ਪਰ ਇਸ ਵਾਰ ਕਈ ਸਾਲਾਂ ਦੇ ਰਿਕਾਰਡ ਠੰਡ ਨੇ ਪੰਜਾਬ ਦੇ ਵਿੱਚ ਤੋੜ ਦਿੱਤੇ ਨੇ। ਪੂਰਾ ਉੱਤਰ ਭਾਰਤ ਧੁੰਦ ਦੀ ਚਾਦਰ ਦੇ ਵਿੱਚ ਲਪੇਟਿਆ ਹੋਇਆ ਹੈ। ਪਟਿਆਲਾ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਪਟਿਆਲਾ ਦੇ ਵਿੱਚ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਕਈ ਅਜਿਹੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ, ਤੇ ਆਉਣ ਵਾਲੇ ਦੋ ਚਾਰ ਦਿਨ ਵੀ ਇਸੇ ਤਰ੍ਹਾਂ ਦਾ ਮੌਸਮ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਧੁੱਪ ਦਾ ਨਾਮੋ ਨਿਸ਼ਾਨ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਮੌਸਮ ਵਿਭਾਗ ਦੇ ਵਿਗਿਆਨੀਆਂ ਦੇ ਨਾਲ ਵੀ ਅਸੀਂ ਚਰਚਾ ਕੀਤੀ ਸੀ, ਤਾਂ ਉਹਨਾਂ ਨੇ ਵੀ ਕਿਹਾ ਸੀਗਾ ਕਿ ਮੌਸਮ ਠੀਕ ਹੋਣ ਨੂੰ ਦੋ ਚਾਰ ਦਿਨ ਲੱਗ ਸਕਦੇ ਨੇ ਤੇ ਬਰਸਾਤ ਦੀ ਵੀ ਇੱਕ ਸੰਭਾਵਨਾ ਬਣੀ ਹੋਈ ਹੈ, ਪਰ ਜਿਸ ਤਰ੍ਹਾਂ ਦੇ ਨਾਲ ਕੋਹਰਾ ਪੈ ਰਿਹਾ ਹੈ, ਬਰਸਾਤ ਵੀ ਉਹਦੇ ਕਰਕੇ ਡਿਲੇ ਹੈ। ਤੇ ਪਹਿਲਾਂ ਅਕਸਰ ਇਹ ਦੇਖਿਆ ਜਾਂਦਾ ਹੁੰਦਾ ਕਿ ਕਿਸਾਨ ਭਰਾ ਇਸ ਪਾਲੇ ਦੇ ਵਿੱਚ, ਠੰਡ ਦੇ ਵਿੱਚ ਖੁਸ਼ ਹੁੰਦੇ ਨੇ ਕਿ ਕਣਕ ਦੀ ਫਸਲ ਕਾਫੀ ਵਧੀਆ ਝਾੜ ਕੱਢੇਗੀ, ਪਰ ਉਹ ਵੀ ਹੁਣ ਚਿੰਤਤ ਨੇ। ਕਈ ਮਾਹਰਾਂ ਦਾ ਕਹਿਣਾ ਹੈ ਕਿ ਜਿਹੜੀ ਜ਼ਿਆਦਾ ਠੰਡ ਪੈ ਰਹੀ ਹੈ, ਧੁੰਦ ਪੈ ਰਹੀ ਹੈ, ਉਹ ਕਣਕ ਦੀ ਫਸਲ ਨੂੰ ਵੀ ਤੇ ਹੋਰਨਾਂ ਫਸਲਾਂ ਨੂੰ ਵੀ ਕਾਫੀ ਪ੍ਰਭਾਵਿਤ ਕਰ ਸਕਦੀ ਹੈ। ਸੋ ਆਪਣਾ ਬਚਾਅ ਰੱਖੋ, ਆਪਣਿਆਂ ਦਾ ਬਚਾਅ ਰੱਖੋ। ਜਿਸ ਤਰ੍ਹਾਂ ਦਾ ਮੌਸਮ ਬਣਿਆ ਹੋਇਆ ਹੈ, ਘੱਟੋ ਘੱਟ ਜੇਕਰ ਤੁਹਾਨੂੰ ਕੋਈ ਕੰਮ ਨਹੀਂ ਹੈਗਾ ਤਾਂ ਆਪਣੇ ਘਰ ਬੈਠੋ, ਨਹੀਂ ਤਾਂ ਜੇਕਰ ਐਮਰਜੈਂਸੀ ਦੇ ਵਿੱਚ ਕਿਤੇ ਜਾਣਾ ਹੈ ਤਾਂ ਆਪਣੇ ਵਹੀਕਲ ਬਿਲਕੁਲ ਧੀਮੀ ਗਤੀ ਦੇ ਨਾਲ ਚਲਾਓ ਤਾਂ ਜੋ ਆਪਾਂ ਕਿਸੇ ਵੀ ਹਾਦਸੇ ਤੋਂ ਬਚ ਸਕੀਏ। ਇੱਕ ਦੂਜੇ ਨੂੰ ਰਸਤਾ ਦਿਓ, ਰੋਂਗ ਸਾਈਡ ਜਾਣ ਦੀ ਕੋਸ਼ਿਸ਼ ਨਾ ਕਰੋ ਤੇ ਜਿਹੜੇ ਲੋਕ ਸਵੇਰ ਦੀ ਸੈਰ ਵਾਸਤੇ ਨਿਕਲਦੇ ਨੇ ਜਾਂ ਸ਼ਾਮ ਦੀ ਸੈਰ ਵਾਸਤੇ ਨਿਕਲਦੇ ਨੇ, ਉਹ ਇੱਕ ਵਾਰ ਜ਼ਰੂਰ ਧਿਆਨ ਰੱਖਣ ਕਿ ਥੋੜਾ ਜਿਹਾ ਦਿਨ ਚੜੇ ਹੀ ਉਹ ਸੈਰ ਦੇ ਉੱਤੇ ਨਿਕਲਣ। ਵੈਸੇ ਦਿਨ ਚੜ ਚੁੱਕਿਆ ਹੈ, ਪਰ ਹਾਲਾਤ ਅਜਿਹੇ ਨੇ ਕਿ ਇਸ ਤਰ੍ਹਾਂ ਲੱਗ ਰਿਹਾ ਕਿ ਸਵੇਰ ਦੇ ਜਿਹੜੇ ਚਾਰ ਜਾਂ ਪੰਜ ਵਜੇ ਦਾ ਸਮਾਂ ਹੋਵੇਗਾ, ਵਿਜ਼ੀਬਿਲਟੀ ਬਿਲਕੁਲ ਘੱਟ ਹੈ। ਸੋ ਇਸ ਮੌਸਮ ਦੇ ਨਾਲ ਜੁੜੀ ਹੋਈ ਜਿਵੇਂ ਕੋਈ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।